ਦੇਖਿਆ ਕਿ Mock Drill ਨੂੰ ਲੈ ਕੇ ਬਹੁਤ ਸਾਰੇ ਲੋਕਾਂ 'ਚ ਕਈ ਤਰ੍ਹਾਂ ਦੀਆਂ ਕਨਫਿਊਜ਼ਨ, ਸਾਇਰਨ ਵੱਜਣਗੇ ਉਦੋਂ ਕੀ ਕਰਨਾ। ਕੋਸ਼ਿਸ਼ ਕਰੋ ਕੋਈ ਤੁਸੀਂ ਇਹੋ ਜਿਹਾ ਤੁਹਾਡੇ ਘਰ 'ਚ ਕੋਈ ਇੱਦਾਂ ਦਾ ਕਮਰਾ ਹੋਵੇ ਜਿਹੜਾ ਬਹੁਤ ਜ਼ਿਆਦਾ ਮਜ਼ਬੂਤ ਹੋਵੇ, ਤੁਸੀਂ ਉੱਥੇ ਛੁਪ ਸਕਦੇ ਹੋ। ਕਈਆਂ ਨੂੰ ਇਹ ਨਹੀਂ ਪਤਾ ਕਿ ਬਲੈਕ ਆਊਟ ਕੀ ਹੈ। ਤੁਹਾਡੇ ਪੂਰੇ ਘਰ 'ਚ ਹਨੇਰਾ ਹੋਵੇ ਤੇ ਕਿਸੇ ਨੂੰ ਬਾਹਰ ਕੁਝ ਲਾਈਟ ਆ ਨਾ ਆ ਜਾ ਨਾ ਰਹੀ ਹੋਵੇ।
ਅਵੋਇਡ ਕਰੋ ਕਿ ਤੁਸੀਂ ਉਹ ਨਾ ਕਰੋ, because ਅਗਰ ਕੋਈ ਐਮਰਜੈਂਸੀ ਇਨ ਕੇਸ ਹੁੰਦੀ ਹੈ।
ਤੁਸੀਂ ਆਪਣਾ ਘਰ ਛੱਡ ਕੇ ਜਾਣਾ, ਜੋ ਕਿ ਈਜ਼ੀਲੀ ਮੈਨੂੰ ਲੱਗਦਾ ਹਰ ਘਰ 'ਚ ਹੁੰਦਾ ਹੀ। ਤੇ ਇਸ ਤੋਂ ਇਲਾਵਾ ਟਾਰਚ ਹੋ ਗਈ ਸਭ ਤੋਂ ਇੰਪੋਰਟੈਂਟ, ਪਾਣੀ ਦੀ ਬੋਤਲ ਹੋ ਗਈ, ਵਿਚਾਲੇ ਸੈਂਟਰ 'ਚ ਆਪਣੇ ਬੱਚੇ ਨੂੰ ਲੈ ਕੇ ਤੁਸੀਂ ਚੱਲਣਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and welcome back to our YouTube channel. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅ, ਸਾਡਾ ਚੈਨਲ ਮੋਸਟਲੀ ਕਾਮੇਡੀ ਵੀਡੀਓਜ਼ ਅਸੀਂ ਬਣਾਉਂਦੇ ਆ, ਬਟ ਅੱਜ ਦਾ ਟੌਪਿਕ ਦਾ ਥੋੜ੍ਹਾ ਜਿਹਾ ਸੀਰੀਅਸ ਹੈ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਸੱਤ ਮਈ ਹੈ ਤੇ ਗੌਰਮੈਂਟ ਨੇ ਆਦੇਸ਼ ਦਿੱਤੇ ਨੇ ਕਿ ਅ, ਅੱਜ ਅ, ਪੰਜਾਬ ਵਿੱਚ Mock Drill ਹੋਵੇਗੀ ਜਾਂ ਕਈ ਹੋਰ ਰਾਜਾਂ 'ਚ ਵੀ ਹੋਵੇਗੀ। ਸੋ ਮੈਂ ਦੇਖਿਆ ਕਿ Mock Drill ਨੂੰ ਲੈ ਕੇ ਬਹੁਤ ਸਾਰੇ ਲੋਕਾਂ 'ਚ ਕਈ ਤਰ੍ਹਾਂ ਦੀਆਂ ਕਨਫਿਊਜ਼ਨਸ ਨੇ। ਈਵਨ ਮੈਂ ਹੁਣ ਮਾਰਕੀਟ ਵੀ ਜਿਵੇਂ ਗਿਆ ਸੀ, ਉੱਥੇ ਵੀ ਕਈ ਲੋਕਾਂ ਨੂੰ ਪਤਾ ਹੀ ਨਹੀਂ ਕਿ ਕੀ ਹੈ Mock Drill, ਕੀ ਹੈ, ਕਦੋਂ ਹੋਣੀ ਹੈ ਨਾ। ਈਵਨ ਜਿਵੇਂ ਇਹਨਾਂ ਦੇ ਮਤਲਬ ਦਾਦੀ ਜੀ ਦਾ ਵੀ ਫੋਨ ਆਇਆ ਸੀ, ਉਹ ਵੀ ਕਹਿ ਰਹੇ ਸੀ ਕਿ ਲੜਾਈ ਲੱਗ ਗਈ ਹੋਈ ਹੈ, ਲੜਾਈ ਲੱਗਣ ਵਾਲੀ ਹੈ। ਸੋ ਅਸੀਂ ਬਸ ਉਹ ਟੌਪਿਕ ਨੂੰ ਲੈ ਕੇ ਅੱਜ ਥੋੜ੍ਹੀ ਜਿਹੀ ਚੀਜ਼ਾਂ Mock Drill ਨੂੰ ਲੈ ਕੇ ਕਲੀਅਰ ਕਰਨ ਲੱਗੇ ਹਾਂ ਵੀ ਥੋੜ੍ਹੀ ਜਿਹੀ ਕਨਫਿਊਜ਼ਨ ਅਗਰ ਹਟ ਸਕੇ ਲੋਕਾਂ ਦੀ ਜਾਂ ਨਾ ਥੋੜ੍ਹਾ ਉਹਨਾਂ ਦਾ ਕੌਨਫੀਡੈਂਸ ਆ ਸਕੇ। ਸੋ Mock Drill basically ਕੀ ਹੁੰਦਾ ਹੈ ਕਿ ਇਹ ਅ, ਇੱਕ ਤਰ੍ਹਾਂ ਦੀ ਪ੍ਰੈਕਟਿਸ ਹੁੰਦੀ ਹੈ ਜੋ ਕਿ ਅ, ਆਪਾਂ ਸਿਵਲ ਡਿਫੈਂਸ ਲਈ ਯੂਜ਼ ਕਰਦੇ ਹਾਂ। ਸਿਵਲ ਡਿਫੈਂਸ ਮਤਲਬ ਜਿਹੜੇ ਆਪਣੇ ਸਿਵਿਲੀਅਨਸ ਹੁੰਦੇ ਨੇ, ਉਹਨਾਂ ਦੀ ਸੇਫਟੀ ਲਈ ਇਹ ਇੱਕ ਤਰ੍ਹਾਂ ਦੀ ਪ੍ਰੈਕਟਿਸ ਕਹਿ ਲਓ, ਪ੍ਰੈਕਟਿਸ ਹੁੰਦੀ ਹੈ ਕਿ ਅਗਰ ਇਨ ਕੇਸ ਅਗਰ ਵਾਰ ਲੱਗਦੀ ਹੈ, ਲੜਾਈ ਲੱਗਦੀ ਹੈ, ਤਾਂ ਸਿਵਿਲੀਅਨਸ ਨੂੰ ਕਿਵੇਂ ਸੇਫ ਰੱਖਣਾ ਹੈ ਜਾਂ ਉਹਨਾਂ ਨੇ ਕੀ ਸਟੈਪਸ ਲੈਣੇ ਹੈ ਤਾਂ ਕਿ ਉਹ ਆਪਣੇ ਆਪ ਨੂੰ ਸੇਫ ਰੱਖ ਸਕਣ। ਤੇ ਇਹਦੇ 'ਚ ਦੋ ਤਿੰਨ ਗੱਲਾਂ ਹੁੰਦੀਆਂ ਨੇ ਜੋ ਇੰਪੋਰਟੈਂਟ ਹੁੰਦੀਆਂ ਨੇ, ਜਿਵੇਂ ਕਿ ਪਹਿਲੀ ਹੁੰਦੀ ਜੇ ਆਪਾਂ ਨੂੰ ਸਾਇਰਨ ਦੀ ਗੱਲ ਕਰਦੇ ਹਾਂ। ਹੁਣ ਪਹਿਲਾ ਹੈ ਕਿ ਜੇ ਸਾਇਰਨ ਵੱਜਣਗੇ ਉਦੋਂ ਕੀ ਕਰਨਾ। ਸਾਇਰਨ ਕੀ ਹੁੰਦਾ? ਇੱਕ ਤਰ੍ਹਾਂ ਦਾ ਹੂਟਰ ਹੁੰਦਾ ਜੋ ਕਿ ਵੱਜਦਾ ਹੈ, ਜੋ ਕਿ ਇਹ ਇੰਡੀਕੇਟ ਕਰਦਾ ਹੈ, ਇਹ ਅ, ਆਪਾਂ ਨੂੰ ਦੱਸਦਾ ਹੈ ਕਿ ਜਾਂ ਤਾਂ ਏਅਰ ਸਟ੍ਰਾਈਕ ਹੋਣ ਵਾਲੀ ਹੈ ਜਾਂ ਜਹਾਜ਼ਾਂ ਦਾ ਹਮਲਾ ਹੋਣ ਵਾਲਾ ਹੈ ਜਾਂ ਫਿਰ ਉਹ ਅ, ਹੋ ਰਿਹਾ ਹੁਣ ਜਲਦੀ ਹੋਵੇਗਾ। ਸੋ ਉਹਦੇ 'ਚ ਕੀ ਹੈ ਕਿ ਜਦ ਵੀ ਉਹ ਸਾਇਰਨ ਵੱਜੂਗਾ, ਉਹਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਕੋਈ ਐਕਸ਼ਨ ਲੈਣਾ ਹੈ। ਐਕਸ਼ਨ ਲੈਣ ਤੋਂ ਮਤਲਬ ਇਹ ਹੈ ਕਿ ਤੁਸੀਂ ਹੁਣ ਆਪਣੇ ਆਪ ਨੂੰ ਬਚਾਉਣਾ ਹੈ। ਉਹ ਤੁਸੀਂ ਕਿਵੇਂ ਬਚਾਉਣਾ ਹੈ? ਤੁਸੀਂ ਕੋਈ ਵੀ ਸੇਫ ਜਗ੍ਹਾ ਦੇਖ ਕੇ ਉੱਥੇ ਜਾ ਕੇ ਤੁਸੀਂ ਛੁਪ ਸਕਦੇ ਹੋ ਆਪਣੇ ਫੈਮਿਲੀ ਮੈਂਬਰਸ ਨਾਲ। ਕੋਸ਼ਿਸ਼ ਕਰੋ ਕੋਈ ਤੁਸੀਂ ਇਹੋ ਜਿਹਾ ਤੁਹਾਡੇ ਘਰ 'ਚ ਕੋਈ ਇੱਦਾਂ ਦਾ ਕਮਰਾ ਹੋਵੇ ਜਿਹੜਾ ਬਹੁਤ ਜ਼ਿਆਦਾ ਮਜ਼ਬੂਤ ਹੋਵੇ, ਤੁਸੀਂ ਉੱਥੇ ਛੁਪ ਸਕਦੇ ਹੋ, ਜਾਂ ਤੁਸੀਂ ਆਪਣੇ ਘਰ ਦੀ ਬੈਕ ਸਾਈਡ 'ਤੇ ਜਾ ਕੇ ਕੋਈ ਅਗਰ ਤੁਹਾਡੀ ਬੇਸਮੈਂਟ ਬਣੀ ਹੋਈ ਆ ਤਾਂ ਉਹ ਸਭ ਤੋਂ ਵਧੀਆ ਗੱਲ ਆ, ਉਹ ਸਭ ਤੋਂ ਬੈਸਟ ਆ, ਤੁਸੀਂ ਬੇਸਮੈਂਟ ਛੁਪ ਸਕਦੇ ਹੋ। ਤਾਂ ਉਹ ਬੇਸਿਕਲੀ ਸਾਇਰਨ ਇਸ ਲਈ ਹੁੰਦੇ ਨੇ ਕਿ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਹੁਣ ਹਵਾਈ ਹਮਲਾ ਹੋਣ ਵਾਲਾ ਹੈ ਤੇ ਤੁਸੀਂ ਆਪਣੇ ਆਪ ਨੂੰ ਤੇ ਆਪਣੇ ਫੈਮਿਲੀ ਮੈਂਬਰਸ ਨੂੰ ਲੈ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ। ਦੂਜਾ ਇਹ 'ਚ ਹੁੰਦਾ ਵੀ ਜਿਵੇਂ ਬਲੈਕ ਆਊਟ ਟਰਮ ਯੂਜ਼ ਹੋ ਰਹੀ ਹੈ। ਹੁਣ ਕਈਆਂ ਨੂੰ ਇਹ ਨਹੀਂ ਪਤਾ ਕਿ ਬਲੈਕ ਆਊਟ ਕੀ ਹੈ ਜੀ, ਕੀ ਹੋਊਗਾ ਉਦੋਂ। ਬਲੈਕ ਆਊਟ ਮੀਨਸ ਇਹ ਹੁੰਦਾ ਹੈ ਕਿ ਸਾਰੀ ਬਿਜਲੀ ਉਸ ਏਰੀਏ ਦੀ ਸਰਕਾਰ ਵੱਲੋਂ ਕੱਟ ਕਰ ਦਿੱਤੀ ਜਾਂਦੀ ਹੈ ਤਾਂ ਕਿ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਕੁਝ ਵੀ ਦਿਖ ਨਾ ਸਕੇ, ਉਹਨਾਂ ਨੂੰ ਪਤਾ ਨਾ ਚੱਲੇ ਕਿ ਕਿੱਥੇ ਰਿਹਾਇਸ਼ੀ ਇਲਾਕਾ ਹੈ ਜਾਂ ਕਿੱਥੇ ਕੀ ਹੈ, ਕੋਈ ਇੰਡਸਟਰੀ ਹੈ, ਕੀ ਹੈ। ਇਸ ਕਰਕੇ ਉਸ ਸਾਰੇ ਏਰੀਏ ਦੀ ਆਪਾਂ ਲਾਈਟ ਹੈ ਜਿਹੜੀ ਉਹ ਸਾਰੀ ਇੱਕਦਮ ਬੰਦ ਕਰ ਦਿੰਦੇ ਹਾਂ ਤੇ ਜਦ ਬਲੈਕ ਆਊਟ ਕਰਨਾ ਹੁੰਦਾ ਉਦੋਂ ਸਾਰਿਆਂ ਨੂੰ ਇਹ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਤੁਸੀਂ ਵੀ ਆਪਣੇ ਘਰੇ ਜੇ ਤੁਹਾਡੇ ਕੋਈ ਇਨਵਰਟਰ ਹੈਗਾ ਜਾਂ ਕੋਈ ਜਨਰੇਟਰ ਹੈਗਾ, ਉਹਨੂੰ ਔਨ ਨਾ ਕੀਤਾ ਜਾਵੇ, ਉਹਨੂੰ ਤੁਸੀਂ ਬੰਦ ਕਰ ਦਿਓ। ਘਰੇ ਕੋਈ ਤੁਹਾਡੇ ਲਾਈਟ ਨਹੀਂ ਜਗੀ ਹੋਣੀ ਚਾਹੀਦੀ, ਬਿਲਕੁਲ ਹਨੇਰਾ ਕਰਨਾ ਹੁੰਦਾ ਆਪਾਂ ਘਰ ਵਿੱਚ, ਤਾਂ ਕਿ ਕਿਸੇ ਨੂੰ ਕੁਛ ਬਾਹਰ ਦਿਖ ਨਾ ਸਕੇ ਵੀ ਆਹ ਕੋਈ ਘਰ ਹੈਗਾ ਜਾਂ ਇਹਦੇ 'ਚ ਬੰਦੇ ਹੈ ਜਾਂ ਨਹੀਂ ਹੈ। ਅੱਛਾ, ਉਹਦੇ 'ਚ ਇੱਕ ਗੱਲ ਹੋਰ ਹੈ ਕਿ ਕਈ ਵਾਰੀ ਕੀ ਹੁੰਦਾ ਕਿ ਆਪਾਂ ਅੰਧੇਰਾ ਕਰ ਦਿੰਦੇ ਬਟ ਆਪਣੇ ਪਰਦੇ ਖੁੱਲ੍ਹੇ ਰਹਿ ਜਾਂਦੇ ਨੇ। ਸੋ ਤੁਸੀਂ ਇਹ ਯਕੀਨਨ ਬਣਾਉਣਾ ਹੈ ਕਿ ਜਿਹੜੇ ਤੁਹਾਡੇ ਪਰਦੇ ਨੇ ਉਹ ਵੀ ਬੰਦ ਨੇ, ਤਾਂ ਕਿ ਤੁਹਾਡੇ ਪੂਰੇ ਘਰ 'ਚ ਹਨੇਰਾ ਹੋਵੇ ਅਤੇ ਕਿਸੇ ਨੂੰ ਬਾਹਰ ਕੁਛ ਲਾਈਟ ਆ ਨਾ ਆ ਜਾ ਨਾ ਰਹੀ ਹੋਵੇ। ਉਹਦਾ ਮਤਲਬ ਹੁੰਦਾ ਬਲੈਕ ਆਊਟ। ਸੋ ਉਸ ਬਲੈਕ ਆਊਟ ਤੁਸੀਂ ਕੀ ਕਰਨਾ, ਜਿਵੇਂ ਮੰਨ ਲਓ ਹੁਣ ਲਾਈਟ ਇੱਕਦਮ ਕੱਟ ਹੋ ਗਈ, ਉਸ ਸਿਨੈਰੀਓ ਵਿੱਚ ਤੁਹਾਡੇ ਕੋਲੇ ਕੁਝ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ ਨੇ, ਜਿਵੇਂ ਜਾਂ ਤੁਸੀਂ ਇੱਕ ਟਾਰਚ ਰੱਖ ਲਓ ਛੋਟੀ ਜਿਹੀ ਇਸ ਤਰ੍ਹਾਂ ਦੀ, ਜਾਂ ਫਿਰ ਤੁਹਾਡੇ ਕੋਲ ਕੈਂਡਲ ਹੋਣੀ ਚਾਹੀਦੀ ਹੈ। ਬਟ ਮੋਸਟ ਪ੍ਰੋਬੇਬਲੀ ਜੇ ਤੁਸੀਂ ਟਾਰਚ ਰੱਖੋ ਤਾਂ ਬੈਟਰ ਹੈ, ਕਿਉਂਕਿ ਇਹਦੇ 'ਚ ਤੁਹਾਨੂੰ ਦੂਰ ਤੱਕ ਦਿਖੇਗਾ ਅਤੇ ਤੁਸੀਂ ਆਪਣੇ ਆਪਣੇ ਆਪ ਨੂੰ ਅਤੇ ਆਪਣੇ ਫੈਮਿਲੀ ਮੈਂਬਰਸ ਨੂੰ ਗਾਈਡ ਕਰ ਸਕਦੇ ਹੋ ਵੀ ਆਪਾਂ ਕਿੱਥੇ ਜਾਣਾ ਹੈ, ਕਿਹੜਾ ਰਸਤਾ ਹੈ। ਅਤੇ ਜਦ ਬਲੈਕ ਆਊਟ ਹੋਵੇਗਾ ਤਾਂ ਤੁਹਾਨੂੰ ਉਸ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੇਰਾ ਦਰਵਾਜ਼ਾ ਕਿੱਥੇ ਹੈ, ਮੇਰੀ ਪੌੜੀਆਂ ਕਿੱਥੇ ਨੇ, ਮੈਂ ਕਿੱਥੋਂ ਜਾਣਾ, ਕਿਹੜੇ ਏਰੀਆ ਤੋਂ ਮੈਂ ਜਾ ਕੇ ਕਿਹੜੇ ਕਮਰੇ 'ਚ ਜਾਣਾ ਜਾਂ ਕਿੱਥੇ ਇਕੱਠੇ ਹੋਣਾ ਵਾ। ਉਹ ਤੁਸੀਂ ਇੱਕ ਦੂਜੇ ਨਾਲ ਡਿਸਕਸ ਕਰਕੇ ਜ਼ਰੂਰ ਰੱਖਣਾ ਹੁੰਦਾ ਵੀ ਤੁਸੀਂ ਕਿੱਥੇ ਜਾ ਕੇ ਇਕੱਠੇ ਹੋਣਾ ਜਦ ਬਲੈਕ ਆਊਟ ਹੋ ਗਿਆ ਜਾਂ ਜਿਵੇਂ ਵੀ ਹੈ।
ਹਾਂਜੀ, ਅਤੇ ਉਸ ਦੇ ਨਾਲ ਨਾਲ ਵੀ ਤੁਸੀਂ ਆਪਣਾ ਜਿੱਦਾਂ ਫੋਨ ਹੈ, ਟੋਰਚ ਲਾਈਟ ਆਪਾਂ ਉਹਦੀ ਔਨ ਕਰ ਲੈਂਦੇ ਹਾਂ ਫੋਨ ਦੀ, ਤਾਂ ਅਵੋਇਡ ਕਰੋ ਕਿ ਤੁਸੀਂ ਉਹ ਨਾ ਕਰੋ, because ਅਗਰ ਕੋਈ ਐਮਰਜੈਂਸੀ ਇਨ ਕੇਸ ਹੁੰਦੀ ਹੈ ਤਾਂ ਤੁਸੀਂ ਆਪਦਾ ਫੋਨ ਦੀ ਤੁਹਾਨੂੰ ਹਮੇਸ਼ਾ ਲੋੜ ਰਹੇਗੀ ਤੁਹਾਡੇ ਫੈਮਿਲੀ ਮੈਂਬਰਸ ਨਾਲ ਕੰਟੈਕਟ ਕਰਨ ਲਈ। ਅਤੇ ਜਿਹੜੀ ਟੋਰਚ ਅਗਰ ਆਪਾਂ ਫੋਨ 'ਚ ਔਨ ਕਰ ਲਵਾਂਗੇ ਫਲੈਸ਼ ਲਾਈਟ, ਤਾਂ ਉਹ ਤੁਹਾਡੀ ਬੈਟਰੀ ਨੂੰ ਡਰੇਨ ਕਰੇਗੀ।
ਬਿਲਕੁਲ।
ਸੋ ਅਵੋਇਡ ਕਰੋ ਅਤੇ ਪ੍ਰੈਫਰ ਕਰੋ ਕਿ ਤੁਹਾਡੇ ਕੋਲ ਛੋਟੀ ਟੋਰਚ ਹੋਵੇ ਜਿਹਦੇ ਵਿੱਚ ਆਪਾਂ ਸੈੱਲ ਯੂਜ਼ ਕਰ ਸਕੀਏ ਇੰਸਟੈਡ ਆਫ ਚਾਰਜਿੰਗ, because ਅਗਰ ਬਲੈਕ ਆਊਟ ਹੈ ਤਾਂ ਚਾਰਜਿੰਗ ਦੀ ਕੋਈ ਤੁਕ ਹੀ ਨਹੀਂ ਬਣਦੀ ਹੈ।
ਤੇ ਆਲਸੋ ਜੇ ਕੋਸ਼ਿਸ਼ ਕਰੋ ਕਿ ਇਹ ਟਾਰਚ ਹਰ ਇੱਕ ਮੈਂਬਰ ਕੋਲ ਹੋਵੇ ਤੁਹਾਡੇ ਘਰਦਿਆਂ ਕੋਲ, ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੋ ਇਹ ਹੁੰਦਾ ਹੈ ਜੀ ਬਲੈਕ ਆਊਟ।
ਹਾਂਜੀ।
ਤੀਜਾ ਹੁੰਦਾ ਆਪਾਂ ਨੂੰ ਆਪਾਂ ਇਵੈਕੂਏਟ ਕਰਨਾ। ਇਵੈਕੂਏਟ ਆਪਾਂ ਕਦ ਕਰਦੇ ਹਾਂ? ਪਹਿਲੀ ਗੱਲ ਤਾਂ ਤੁਹਾਨੂੰ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਨਿਰਦੇਸ਼ ਦਿੱਤੇ ਜਾਂਦੇ ਨੇ ਵੀ ਹੁਣ ਤੁਸੀਂ ਇਵੈਕੂਏਟ ਕਰੋ। ਤੋ ਇਵੈਕੂਏਟ ਦਾ ਮਤਲਬ ਹੁੰਦਾ ਤੁਸੀਂ ਆਪਣਾ ਘਰ ਛੱਡ ਕੇ ਜਾਣਾ। ਉਹ ਤੁਹਾਨੂੰ ਪਹਿਲੀ ਗੱਲ ਤਾਂ ਸਰਕਾਰ ਦੱਸੇਗੀ ਵੀ ਤੁਸੀਂ ਕਦ ਇਵੈਕੂਏਟ ਕਰਨਾ, ਬਟ ਉਸ ਤੋਂ ਇਲਾਵਾ ਕੁਛ ਇੱਦਾਂ ਦੇ ਸਿਨੈਰੀਓ ਹੋ ਜਾਂਦੇ ਨੇ, ਜਿਵੇਂ ਮੰਨ ਲਓ ਤੁਸੀਂ ਕਿਸੇ ਬਿਲਡਿੰਗ 'ਚੋਂ, ਉਹਦੇ ਨਾਲ ਕੋਈ ਬਿਲਡਿੰਗ ਹੈ, ਉਹ ਡਿੱਗ ਰਹੀ ਹੈ ਜਾਂ ਉੱਤੇ ਹਮਲਾ ਹੋ ਗਿਆ ਜਾਂ ਕੁਛ ਹੋ ਗਿਆ, ਉਸ ਸਿਨੈਰੀਓ ਵਿੱਚ ਓਬਵੀਅਸਲੀ ਤੁਹਾਨੂੰ ਵੀ ਇਵੈਕੂਏਟ ਕਰਨਾ ਪਏਗਾ ਕਿਉਂਕਿ ਤੁਸੀਂ ਆਪਣੇ ਆਪ ਨੂੰ ਬਚਾਉਣਾ ਹੈ। ਸੋ ਜਦ ਵੀ ਤੁਸੀਂ ਇਵੈਕੂਏਟ ਕਰਨਾ ਹੈ, ਮੇਕ ਸ਼ੋਰ ਕਰਨਾ ਹੈ ਕਿ ਤੁਹਾਡੇ ਕੋਲੇ ਪਹਿਲੀ ਗੱਲ ਤਾਂ ਕੁਝ ਇੰਪੋਰਟੈਂਟ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਜਿਵੇਂ ਕਿ ਮੇਨ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੱਕ ਬੈਗ ਹੋਣਾ ਚਾਹੀਦਾ ਜੋ ਕਿ ਈਜ਼ੀਲੀ ਮੈਨੂੰ ਲੱਗਦਾ ਹਰ ਘਰ 'ਚ ਹੁੰਦਾ ਹੀ ਹੈ। ਇਸ ਤਰ੍ਹਾਂ ਦੇ ਬੈਗ ਦੇ ਵਿੱਚ ਤੁਸੀਂ ਆਪਣੇ ਇੰਪੋਰਟੈਂਟ ਚੀਜ਼ਾਂ ਰੱਖਣੀਆਂ ਨੇ, ਜਿਵੇਂ ਮੰਨ ਲਓ ਤੁਹਾਡਾ ਪਾਸਪੋਰਟ ਹੋ ਗਿਆ, ਤੁਹਾਡਾ ਕੈਸ਼ ਹੋ ਗਿਆ, ਤੁਹਾਡਾ ਗੋਲਡ ਹੋ ਗਿਆ ਜੇ ਤੁਹਾਡੇ ਕੋਲ ਕੋਈ ਹੈਗਾ, ਤੁਹਾਡੇ ਕੋਈ ਡਾਕੂਮੈਂਟਸ ਹੋ ਗਏ, ਪ੍ਰੋਪਰਟੀ ਡਾਕੂਮੈਂਟਸ ਹੋ ਗਏ। ਅਤੇ ਇਸ ਤੋਂ ਇਲਾਵਾ ਟਾਰਚ ਹੋ ਗਈ ਸਭ ਤੋਂ ਇੰਪੋਰਟੈਂਟ, ਪਾਣੀ ਦੀ ਬੋਤਲ ਹੋ ਗਈ, ਕੋਈ ਮੈਡੀਕਲ ਕਿੱਟ ਹੋ ਗਈ, ਕੋਈ ਨਾਈਫ ਰੱਖ ਲਓ, ਇੱਕ ਰੱਸੀ ਰੱਖ ਲਓ।
ਨਾਈਫ।
ਇਹ ਸਭ ਚੀਜ਼ਾਂ ਤੁਸੀਂ ਇਹ ਬੈਗ ਦੇ ਵਿੱਚ ਪਾਉਣੀਆਂ ਨੇ ਤਾਂ ਕਿ ਜਦ ਵੀ ਕੋਈ ਇਵੈਕੂਏਸ਼ਨ ਦੇ ਨਿਰਦੇਸ਼ ਆਉਣ, ਤੁਸੀਂ ਬਸ ਇਹ ਬੈਗ ਚੱਕਣਾ ਹੈ ਅਤੇ ਭੱਜਣਾ, that's it.
ਹਾਂਜੀ, ਉਹਦੇ ਵਿੱਚ ਤੁਸੀਂ ਆਪਣਾ ਥੋੜ੍ਹੇ ਬਹੁਤ ਸਨੈਕਸ ਵੀ ਐਡ ਕਰ ਸਕਦੇ ਹੋ ਕਿ ਜਸਟ ਇਨ ਕੇਸ ਕੋਈ ਇੱਦਾਂ ਦੀ ਐਮਰਜੈਂਸੀ ਹੈ ਅਤੇ ਤੁਹਾਨੂੰ ਐਟਲੀਸਟ ਬੱਚੇ ਹੁੰਦੇ ਨੇ ਘਰੇ ਅਤੇ।
ਹਾਂ, ਜੇ ਬੱਚੇ ਨੇ, ਹਾਂ।
ਬੱਚਿਆਂ ਦਾ ਵੀ ਉਹਨਾਂ, ਕਿਉਂਕਿ ਉਹਨਾਂ ਨੇ ਨਹੀਂ ਵਿਚਾਰਿਆਂ ਨੂੰ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿੰਨੀ ਸੀਰੀਅਸ ਸਿਚੁਏਸ਼ਨ ਹੈ ਅਤੇ ਉਹਨਾਂ ਨੂੰ ਤਾਂ ਕੁਝ ਨਾ ਕੁਝ ਖਾਣ ਨੂੰ ਚਾਹੀਦਾ ਹੁੰਦਾ। ਸੋ ਪ੍ਰੈਫਰ ਕਰੋ ਕਿ ਸਨੈਕਸ, ਪਾਣੀ ਦੀ ਬੋਟਲ, ਤੁਹਾਡੀ ਜੋ ਵੀ ਤੁਹਾਨੂੰ ਲੋੜ ਦੀ ਚੀਜ਼ ਹੈ, ਬੱਚਿਆਂ ਦੀਆਂ ਚੀਜ਼ਾਂ ਨੇ, ਦੁੱਧ ਹੈ ਉਹਨਾਂ ਦਾ ਜਾਂ ਕੁਝ ਵੀ ਹੈ, ਉਹ ਤੁਸੀਂ ਆਪ ਨਾਲ ਕੈਰੀ ਜ਼ਰੂਰ ਕਰੋ।
ਜੀ ਬਿਲਕੁਲ। ਤੇ ਜਦ ਵੀ ਤੁਸੀਂ ਇਵੈਕੂਏਟ ਕਰਨਾ, ਇੱਕ ਚੀਜ਼ ਤੁਸੀਂ ਧਿਆਨ ਰੱਖਣਾ ਹੈ ਕਿ ਜਦ ਵੀ ਤੁਸੀਂ ਜਾ ਰਹੇ ਹੋ ਕਿਤੇ ਵੀ ਇਹੋ ਜਿਹੇ ਹਾਲਾਤਾਂ ਵਿੱਚ, ਤੁਸੀਂ ਆਪਣੇ ਬੱਚੇ ਨੂੰ ਸ- ਹਮੇਸ਼ਾ ਸੈਂਟਰ 'ਚ ਰੱਖਣਾ ਹੈ, ਯਾਨੀ ਅੱਗੇ ਪਿੱਛੇ ਤੁਸੀਂ ਦੋਨੋਂ ਪੇਰੈਂਟਸ ਹੋ ਜਾਓ ਤੇ ਵਿਚਾਲੇ ਸੈਂਟਰ 'ਚ ਆਪਣੇ ਬੱਚੇ ਨੂੰ ਲੈ ਕੇ ਤੁਸੀਂ ਚੱਲਣਾ ਹੈ ਤਾਂ ਕਿ ਉਹ ਸੇਫ ਰਹਿਣ। ਤੇ ਉਹਨਾਂ ਨੂੰ ਤੁਸੀਂ ਇਹ ਵੀ ਗਾਈਡਲਾਈਨਸ ਦੇਣੀਆਂ ਨੇ ਵੀ ਜਦ ਵੀ ਇੱਦਾਂ ਦਾ ਕੁਝ ਹੁੰਦਾ ਹੈ, ਤੁਸੀਂ ਮੰਮਾ ਪਾਪਾ ਤੋਂ ਅਲੱਗ ਨਹੀਂ ਜਾਣਾ ਜਾਂ ਤੁਸੀਂ ਕਿਤੇ ਭੱਜਣਾ ਨਹੀਂ ਜਾਂ ਇੱਦਾਂ ਨਾਲ ਹੀ ਰਹਿਣਾ ਉਹਨਾਂ ਦੇ। ਸੋ ਇਹ ਹੁੰਦਾ ਇਵੈਕੂਏਟ, ਆਪਾਂ ਮਤਲਬ ਘਰ ਛੱਡ ਕੇ ਜਾਣਾ। ਸੋ ਘਰ ਛੱਡ ਕੇ ਆਪਾਂ ਕਿੱਥੇ ਜਾਣਾ? ਹੁਣ ਜਦ ਵੀ ਇੱਦਾਂ ਦੀ ਸਿਚੁਏਸ਼ਨ ਆਉਂਦੀ ਹੈ, ਉਦੋਂ ਤੁਸੀਂ ਇਹ ਚੀਜ਼ ਦੇਖਣੀ ਹੈ ਵੀ ਆਪਾਂ ਕੋਈ ਇਹੋ ਜਿਹੀ ਜਗ੍ਹਾ ਹੋਵੇ ਜਿਹੜੀ ਖੁੱਲ੍ਹੀ ਹੋਵੇ, ਜਿੱਥੇ ਕੋਈ ਬਿਲਡਿੰਗਸ ਨਾ ਹੋਣ। ਪ੍ਰੈਫਰ ਕਰੋ ਤੁਸੀਂ ਉੱਥੇ ਚਲੇ ਜਾਓ। ਉੱਥੇ ਜਾ ਕੇ ਤੁਸੀਂ ਕੀ ਕਰ ਸਕਦੇ ਹੋ? ਆਪਣੇ ਹੈੱਡ ਨੂੰ ਡਾਊਨ ਕਰਕੇ ਇਸ ਪੋਜੀਸ਼ਨ ਵਿੱਚ ਤੁਸੀਂ ਥੱਲੇ ਬੈਠ ਸਕਦੇ ਹੋ, ਤਾਂ ਕਿ ਅਗਰ ਕੁਝ ਵੀ ਇਨ ਕੇਸ ਕੋਈ ਕਿਤੇ ਹਮਲਾ ਹੁੰਦਾ ਵੀ ਹੈ ਤਾਂ ਜਿਹੜੀਆਂ ਸ਼ੌਕ ਵੇਵਸ ਹੁੰਦੀਆਂ ਨੇ, ਉਹ ਤੁਹਾਨੂੰ ਘੱਟ ਇਫੈਕਟ ਕਰਨਗੀਆਂ, ਤੁਹਾਨੂੰ ਨਾ ਇਫੈਕਟ ਕਰ ਪਾਉਣ।
ਥੱਲੇ
ਸੋ ਖੁੱਲ੍ਹੀ ਜਗ੍ਹਾ is the best option. So basically ਆਪਣੇ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਨੇ। ਪਹਿਲੀ ਹੈਗੀ ਹੈ ਸਾਇਰਨ ਵੱਜਣੇ। ਸਾਇਰਨ ਵੱਜਣ ਦਾ ਮਤਲਬ ਇਹ ਹੈ ਕਿ ਕਿਸੇ ਵੀ ਤਰ੍ਹਾਂ ਦਾ ਹਮਲਾ ਹੋ ਸਕਦਾ, ਉਹ ਇੱਕ ਵਾਰਨਿੰਗ ਹੈ ਕਿ ਹੁਣ ਹਮਲਾ ਹੋ ਸਕਦਾ। ਤੇ ਦੂਜਾ ਹੈਗਾ ਆਪਣਾ ਬਲੈਕ ਆਊਟ। ਬਲੈਕ ਆਊਟ ਇਹ ਹੈ ਵੀ ਤੁਸੀਂ ਸਾਰੇ ਘਰ ਦੀਆਂ ਲਾਈਟਾਂ ਬੰਦ ਕਰਨੀਆਂ ਨੇ। ਆਬਵੀਅਸਲੀ ਸਰਕਾਰ ਕਰੇਗੀ, ਬਟ ਜੇ ਤੁਹਾਡੇ ਕੋਲ ਇਨਵਰਟਰ ਵਗੈਰਾ ਹੈਗਾ ਤਾਂ ਤੁਸੀਂ ਉਹ ਸਾਰਾ ਕੁਝ ਬੰਦ ਕਰਕੇ ਬਿਲਕੁਲ ਹਨੇਰਾ ਕਰਨਾ ਪਰਦੇ ਲਗਾ ਕੇ। ਤੀਜਾ ਹੈਗਾ ਇਵੈਕੂਏਸ਼ਨ। ਇਵੈਕੂਏਸ਼ਨ ਲਈ ਆਪਾਂ ਨੂੰ ਗਾਈਡਲਾਈਨ ਸਰਕਾਰ ਤੋਂ ਮਿਲਣਗੀਆਂ, ਬਟ ਉਸ ਤੋਂ ਇਲਾਵਾ ਜੇ ਤੁਹਾਡੇ ਆਂਢ ਗੁਆਂਢ ਕੋਈ ਇਹੋ ਜਿਹੀ ਘਟਨਾ ਹੋਈ ਹੈ ਕਿ ਤੁਹਾਨੂੰ ਲੱਗਦਾ ਅਸੀਂ ਸੁਰੱਖਿਅਤ ਨਹੀਂ ਹੈਗੇ, ਤਾਂ ਤੁਸੀਂ ਉਸ ਸਿਨੈਰੀਓ ਵਿੱਚ ਆਪਣਾ ਇਵੈਕੂਏਟ ਕਰ ਸਕਦੇ ਹੋ। ਸੋ ਇਹ ਤਿੰਨ ਚੀਜ਼ਾਂ ਸੀਗੀਆਂ ਜੋ ਅਸੀਂ ਤੁਹਾਨੂੰ ਦੱਸਣੀਆਂ ਸੀ। ਐਂਡ ਇਨ ਲਾਸਟ, ਜੋ Mock Drill ਹੈ, Mock Drill ਇੱਕ ਤਰ੍ਹਾਂ ਦਾ ਅਭਿਆਸ ਹੈ, ਇੱਕ ਤਰ੍ਹਾਂ ਦੀ ਪ੍ਰੈਕਟਿਸ ਹੈ ਜੋ ਆਪਾਂ ਨੂੰ ਕਰਵਾਈ ਜਾਂਦੀ ਹੈ ਕਿ ਅਗਰ ਕੱਲ੍ਹ ਨੂੰ ਇਹੋ ਜਿਹੇ ਹਾਲਾਤ ਹੋਣ ਕਿ ਜੰਗ ਲੱਗੇ ਤਾਂ ਆਪਾਂ ਆਪਣੀ ਸੇਫਟੀ, ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖ ਸਕਦੇ ਹਾਂ, ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ। ਸੋ ਇਹ ਕੋਈ ਜੰਗ ਨਹੀਂ ਹੈਗੀ, ਇਹ ਜਸਟ ਇੱਕ Mock Drill ਹੈ, ਇੱਕ ਪ੍ਰੈਕਟਿਸ ਹੈ ਜੋ ਕਿ ਆਪਣੇ ਹੀ ਫਾਇਦੇ ਲਈ ਹੈ, ਤਾਂ ਕਿ ਆਪਾਂ ਨੂੰ ਪਤਾ ਲੱਗੇ ਕਿ ਇਹੋ ਜਿਹੀ ਸਿਚੁਏਸ਼ਨ ਵਿੱਚ ਆਪਾਂ ਕੀ ਕਰਨਾ ਹੈ, ਕਿੱਦਾਂ ਸੇਫ ਰਹਿਣਾ।
ਕਿੱਦਾਂ ਸੇਫ ਰਹਿਣਾ,
ਸੋ I hope ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜਿਹੜੇ ਕੋਈ ਕੁਐਸਚਨਸ ਹੋਣਗੇ ਲੋਕਾਂ ਦੇ, ਉਹ ਕਲੀਅਰ ਹੋਏ ਹੋਣਗੇ। ਬਟ if ਕੋਈ ਕੁਐਸਚਨ ਹੈਗੇ, ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਨੂੰ ਰਿਪਲਾਈ ਕਰਾਂਗੇ।
ਫਿਰ ਵੀ ਅਗਰ ਤੁਹਾਨੂੰ ਕੋਈ ਲੱਗਦਾ ਕੁਐਸਚਨ ਹੈ ਤੁਹਾਡਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ।
Thank you so much.